ਇਸ ਦਨੇ ਕਿਦਰੇ ਰਾਜਨੀਤੀ ਸੰਤਾ ਕੋ ਲਾਈ ਅਜ ਤੱਕ ਤੇ ਆਈ ਕੋਈ ਨਹੀਂ ਭਾਵੇਂ ਮੰਗਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਕੀਤੀ ਸੀ ਅਕਾਲ ਪੁਰਖ ਰਾਜ ਕਰੇਗਾ ਹਾਲਸਾ ਆਕੇ ਰਹੇ ਨਾ ਕੋਈ ਹਾਲਸ ਪਵਿੱਤਰ ਸ਼ੁੱਧ ਹਾਲਸੇ ਦੇ ਅਰਥ ਗੁਰੂ ਗ੍ਰੰਥ ਸਾਹਿਬ ਨੇ ਕਰ ਦਿੱਤੇ ਨੇ ਕਹੋ ਕਬੀਰ ਜਨ ਭਏ ਹਾਲਸੇ ਪ੍ਰੇਮ ਭਗਤ ਜੈ ਜਾਨ ਜਿਹਦਾ ਹਿਰਦਾ ਪ੍ਰੇਮਾ ਭਗਤੀ ਨਾਲ ਭਰਿਆ ਹੋਇਆ ਹੈ ਹਾਲਸ ਇਹ ਰਾਜ ਸਤਾ ਉਹਨਾਂ ਦੇ ਹੱਥ ਵਿੱਚ ਦੇ ਤਾਂ ਕਿ ਕੋਈ ਆਕੀ ਨਾ ਹੋਵੇ ਬਾਗੀ ਨਾ ਹੋਵੇ ਕਿਸੇ ਨਾਲ ਜੋ ਹੈ ਵਿਤਕਰਾ ਨਾ ਹੋਵੇ ਇਹ ਦਬਾਉਣਾ। ਇਤੇ ਮੰਗ। ਕਹਿੰਦੇ ਨੇ ਖੁਦਾ ਇੱਕ ਦਿਨ ਪ੍ਰਗਟ ਹੋਇਆ ਸ਼ੇਖ ਸਾਦੀ ਦੀ ਦੁਨੀਆ ਜਿਸ ਡੰਗ ਨਾਲ ਉਹ ਲਿਖਦਾ। ਇਹ ਖੁਦਾ ਨੇ ਆਖਿਆ ਫਕੀਰਾ ਤੂੰ ਮੰਗ ਅੱਜ ਕੁਝ ਮੰਗ। ਆਪਾਂ ਆਇਆ ਤੈਨੂੰ ਕੁਝ ਦੇਣ ਵਾਸਤੇ। ਇੱਕ ਸਾਧੀ ਕਹਿੰਦੇ ਨੇ ਖੁਦਾ ਗੱਲ ਐ ਮੈਂ ਤੁਹਾਡੇ ਸੁਭਾਅ ਨੂੰ ਜਾਣਦਾ ਸੰਸਾਰੀ ਜੋ ਕੁਝ ਮੰਗਦੇ ਨੇ ਤੂੰ ਉਹਨਾਂ ਦੀ ਚੋਲੇ 'ਚ ਪਾ ਦੇਣਾ ਪਰ ਦੇਣਾ ਭਗਤ ਜੋ ਕੁਝ ਮੰਗਦੇ ਨੇ ਤੂੰ ਨਹੀਂ ਦੇਣਾ ਤੇ ਹੁਣ ਮੈਂ ਮੰਗਾ ਤੇ ਤੂੰ ਮੈਨੂੰ ਦੇਵੇਂ ਨਾ ਤੂੰ ਵੀ ਸ਼ਰਮਸਾਰ ਹੋਵੇਂਗਾ ਤੇ ਮੈਂ ਵੀ ਸ਼ਰਮਸਾਰ ਹੋਵਾਂ ਤੂੰ ਨਾ ਦੇ ਕੇ ਸ਼ਰਮਸਾਰ ਹੋਵੇਂਗਾ ਮੈਨੂੰ ਮਿਲੇਗਾ ਨਹੀਂ ਮੈਂ ਸ਼ਰਮਸਾਰ ਹੋਵਾਂਗਾ ਐ ਸਵਾਸੇ ਖੁਦਾ ਤੂੰ ਵੀ ਚੁੱਪ ਰਹਿ ਤੇ ਮੈਂ ਵੀ ਨਹੀਂ ਮੰਗਦਾ ਇੱਕ ਬੜੀ ਲੰਬੀ ਚੌੜੀ ਉਦੀ ਨਜ਼ਰ ਹੈ ਖੁਦਾ ਕਹਿੰਦਾ ਹੈ ਤੇ ਤੂੰ ਮੇਰੇ ਤੇ ਬੜੀ ਝੋਟ ਕਰ ਦਿੱਤੇ ਬੜੀ ਝੋਟ ਕਰ ਦਿੱਤੇ ਅੱਛਾ ਕਮ ਸੇ ਕਮ ਅਰ ਚੇਜ ਦਾ ਇਮਤਿਹਾਨ ਲਈਦਾ ਹੁੰਦਾ ਹੈ ਪ੍ਰੀਖਿਆ ਲਈਦੀ ਆਉਂਦੀ ਹੈ ਤੂੰ ਮੰਗ ਕੇ ਤੇ ਦੇਖ ਮੈਂ ਨਾ ਦੇਵਾਂ ਤਾਂ ਮੇਰੇ ਤੇ ਇਲਜ਼ਾਮ ਲਾ ਤੂੰ ਪਹਿਲਾ ਹੀ ਲਈ ਜਾ ਰਹੇ ਸੇਖ ਸਾਦੀ ਕਹਿੰਦਾ ਸੀ ਤੇਰੇ ਸੁਭਾਅ ਨੂੰ ਜਾਣਦੇ ਆ ਜੋ ਫਕੀਰ ਮੰਗਦੇ ਨੇ ਤੂੰ ਨਹੀਂ ਦੇਂਦਾ ਜੋ ਦੁਨੀਆਦਾਰ ਮੰਗਦੇ ਨੇ ਦੇ ਦੇਂਦਾ ਨਹੀਂ ਫਕੀਰਾ ਹੁਣ ਤੂੰ ਵੀ ਜੋ ਮੰਗੇਗਾ ਦੇ ਦੇਾਂਗਾ ਮੰਗ ਸੇਖ ਸਾਦੀ ਮੰਗਦੇ ਨੇ ਕਿ ਸਿਫਲਾ ਖੁਦਾਵੰ ਹਸਤੇ ਮਬਾਸ਼ ਜਵਾ ਮਰਦ ਰਾਤੰਗ ਦਸਤੇ ਮਬਾਸ਼ اے میرے مالک اے میرے خدا جو کمینہ ہے جو દુષ્ટ ہے جو ظالم ہے جو کرپٹ ہے اودے ہاتھ دے وچ راج ستا نہ دے راج ستا نہ دے جو فقیر ہے جو سنت ہے جو مرد ہے فراغ دل ہے ائے دے ہاتھ کمزور نہ کرے کمزور نہ انے اگے حکایت دے وچ لکھیا ہے خدا چلا گیا جد میں اککھاں کھولیاں خدا نہیں سی ਇੰਜ ਕਹਿੰਦਾ ਪਪੜੀ ਨਜ਼ਮ ਦੇ ਵਿੱਚ ਇੰਜ ਕਹਿੰਦਾ ਕਿ ਸਫਲ ਖੁਦਾਵੰਦ ਹਸਤੇ ਮਬਾਸ਼ ਐ ਮੇਰੇ ਖੁਦਾ ਸਫਲ ਜੋ ਕਮੇਨ ਹੈ ਹੋਛਾ ਹੈ ਕਰਪਟ ਹੈ ਦੁਸ਼ਟ ਹੈ ਜ਼ਾਲਮ ਹੈ ਇਹਦੇ ਹੱਥਾਂ 'ਚ ਤਾਕਤ ਨਾ ਦੇ ਇਹਨੂੰ ਸ਼ਕਤੀ ਨਾ ਦੇ ਦੁਨੀਆ ਬਹੁਤ ਦੁਖੀ ਹੋਵੇ ਦੁਨੀਆ ਬੇਜ਼ਾਰ ਹੋ ਲੈ ਜਮਾ ਮਰਦ ਰਾਤੰਗ ਦਸਤੇ ਮਬਾਸ਼ ਜੋ ਫਕੀਰ ਹੈ ਫਰਾਗ ਦਿਲ ਹੈ ਸਮਦਰਿਸ਼ਟ ਹੈ ਸਾਰਿਆਂ ਨੂੰ ਮਿੱਤਰ ਸਮਝਦਾ ਹੈ ਇਹਦੇ ਹੱਥ ਕਦੀ ਕਮਜ਼ੋਰ ਨਾ ਕਰੇ ਸਤਾ ਹਮੇਸ਼ਾ ਕੁ럽 ਲੋਗਾਂ ਦੇ ਹੱਥ ਵਿੱਚ ਰਹੀਏ ਸਤਾ ਬਰਸ਼ਟ ਕਰ ਦਿੰਦੀ ਹੈ ਸਤਾ ਫਕੀਰਾਂ ਦੇ ਹੱਥਾਂ 'ਚ ਕਦੀ ਨਹੀਂ ਆਈ ਜਿਨ੍ਹਾਂ ਨੂੰ ਕਈ ਦਫਾ ਸੀ ਫਕੀਰ ਕਹਿੰਦੇ ਆ ਫਕੀਰ ਨਹੀਂ ਹੁੰਦੇ ਫਕੀਰ ਦੇ ਹੱਥ ਦੇ ਸਤਾ ਅਗਰ ਆਈ ਵੀ ਹੈ ਤੇ ਥੋੜੇ ਜਿਹਾ ਇਲਾਕੇ 'ਚ ਦੇਵੇਂ ਰਾਜਾ ਜਨਕ ਹੋਏ ساری ਦੁਨੀਆ ਦੇ ਬਾਦਸ਼ਾਹ ਨਹੀਂ ਸਨ ਅਸੀਂ ਕੁਝ ਰਾਜਿਆਂ ਦੀ ਪੂਜਾ ਵੀ ਕਰਦੇ ਹਾਂ ਉਤਾਰ ਜਾਣ ਕੇ ਵੀ ਪੂਜਦੇ ਹਾਂ ਸ਼੍ਰੀ ਰਾਮ ਰਾਜੇ ਸਨ ਅਯੁੱਧਿਆ ਦੇ ਬਹੁਤ ਛੋਟੇ ਜਿਹੇ ਇਲਾਕੇ ਸ਼੍ਰੀ ਕ੍ਰਿਸ਼ਨ ਰਾਜੇ ਸਨ ਬਹੁਤ ਛੋਟੇ ਜਿਹੇ ਇਲਾਕੇ ਦਵਾਰਕਾ ਸਾਰੇ ਗੁਜਰਾਤ ਦੇ ਵੀ ਰਾਜਾ ਨਹੀਂ ਸਨ ਜੋ ਬਹੁਤ ਵੱਡੇ ਵੱਡੇ ਰਾਜੇ ਸਨ ਉਹ ਤੇ ਨਹੀਂ ਪੂਜੇਗਾ ਸਿਰਫ ਗੁਜਰਾਤ ਦੇ ਰਾਜਾ ਪੂਜੇਗਾ ਸਾਰੇ ਭਾਰਤ ਦੇ ਜਿਨ੍ਹਾਂ ਨੇ ਰਾਜ ਕੀਤਾ ਬਾਦਸ਼ਾਹਤ ਕੀਤੀ ਉਹ ਤੇ ਨਹੀਂ ਪੂਜੇਗੇ ਸਿਰਫ ਅਯੋਧਿਆ ਦੇ ਰਾਜਾ ਪੂਜਾ ਪੂਜੇਗੇ ਇੱਕ ਛੋਟੇ ਜਿਹੇ ਇਲਾਕੇ ਜਨਕਪੁਰ ਵੀ ਬਹੁਤ ਛੋਟਾ ਜਿਹੇ ਇਲਾਕਾ ਮਹਾਰਾਜਾ ਰਣਜੀਤ ਸਿੰਘ ਕੋਲੇ ਪੰਜਾਬ ਸੀ ਥੋੜਾ ਜਿਹਾ ਕਸ਼ਮੀਰ ਤੇ ਅਫਗਾਨਿਸਤਾਨ ਸਿੱਖ ਜਗਤ ਦੇ ਸਰਮੌਰ ਰਾਜਾ ਮੰਦੇ ਹ ਮਹਾਰਾਜਾ ਰਣਜੀਤ ਸਿੰਘ ਮਹਾਰਾਜਾ ਬਾਦ ਦੇ ਸੀ ਗੁਰੂ ਦਾ ਸਿੱਖ ਪਹਿਲੇ ਸੀ ਇਤਨੀ ਵਾਰ ਇੱਕ ਗੁਰਮੁਖ ਪਹਿਲੇ ਸੀ ਉਹਦੀ ਜੀਵਨ ਸ਼ੈਲੀ ਦਸਤੀ ਹੈ ਉਹਦੇ ਜੀਵਨ ਦਾ ਜੋ ਹੈ ਡੰਗ ਦਸਦਾ ਪਰ ਸਮੁੱਚੇ ਸੰਸਾਰ ਦੇ ਚ ਸਤਾ ਕਦੀ ਸਤਵਾਦੀ ਦੇ ਹੱਥੇ ਚ ਨਹੀਂ ਨਹੀਂ ਹਾਲਸ ਸਤਵਾਦੀ ਸ਼ੇਖ ਸਾਦੀ ਇਹ ਮੰਗ ਕਰ ਰਿਹਾ ਹੈ خدا ਇਹ ਤਾਕਤ ਦੇਵੇਂ ਇਹ ਸਤਾ ਦੇਵੇਂ ਸਤਵਾਦੀ ਸਤਵਾਦੀ ਦੇ ਹੱਥ ਕਦੀ ਕਮਜ਼ੋਰ ਨਾ ਕਰਨੇ ਇਹ ਜ਼ਾਲਮ ਦੇ ਹੱਥ ਤੂੰ ਕਦੀ ਮਜ਼ਬੂਤ ਨਾ ਕਰ। ਆਪਾਂ ਤੇਰੇ ਕੋਲ ਇਹ ਮੰਗਦੇ ਆ ਦੁਨੀਆ ਸਵਰਗ ਬਣ ਜਾਏ। ਔਰ ਤੇਰੇ ਕੋਲ ਕੁਝ ਨਹੀਂ ਮੰਗਦੇ। ਕਿ ਸਿਫਲਾ ਖੁਦਾਵੰਦ ਹਸਤੇ ਮਬਾਸ ਜਵਾ ਮਰਦਰਾ ਤੰਗ ਦਸਤੇ ਮਬਾਸ। ਤੋਂ ਸਾਬੇ ਤੇ ਕਹਿ ਰਹੇ ਨੇ ਸਾਡਾ ਕੋਈ ਦੁਸ਼ਮਨ ਨਹੀਂ ਰਿਹਾ। ਜਿਸ ਦਿਨ ਦਾ ਉਸ ਇੱਕ ਨੂੰ ਸੱਜਣ ਬਣਾਇਆ ਹੈ ਹੁਣ ਸਾਡਾ ਕੋਈ ਵੈਰੀ ਨਹੀਂ। ਕੋਈ ਸਾਡਾ ਬੇਗਾਨਾ ਨਹੀਂ ਸਭ ਆਪਣੇ ਨੇ। ਸਭ ਆਪਣੇ ਨੇ ਸਭ ਆਪਣੇ ਨੇ ਐਸੀ ਸਮਝ ਆ ਗਈ ਹੈ ਹੁਣ ਸਾਰਿਆਂ ਨਾਲ ਪਿਆਰ ਹੈ ਹਾਂਜੀ ਸਤਿਗੁਰ ਤੋਂ ਐਸੀ ਸਮਝ ਮਿਲ ਗਈ ਹੈ ਸਤਿਗੁਰ ਦੀ ਬੁੱਧ ਨੇ ਸਮਝਾ ਦਿੱਤਾ ਹੈ ਸਾਰਿਆਂ ਦੇ ਵਿੱਚ ਬ੍ਰਹਮ ਪ੍ਰਸਿਆ ਹੋਇਆ ਹੈ ਪਰਮਾਤਮਾ ਪ੍ਰਸਿਆ ਹੋਇਆ ਹੈ ਹਾਂਜੀ ਆਪ ਨੂੰ ਇਹ ਅਮੇਰ ਆਪ ਨੂੰ ਨਾ ਆਪ ਸਭਨਾਂ ਕੇ ਸਰਜਨ ਸਾਰਿਆਂ ਨੂੰ ਅਸੀਂ ਆਪਣਾ ਮਿੱਤਰ ਬਣਾ ਲਿਆ ਹੈ ਸਾਰਿਆਂ ਦੇ ਅਸੀਂ ਸੱਜਣ ਬਣ ਗਏ ਆ ਇਸ ਤਰ੍ਹਾਂ ਦੀ ਮਤ ਸਾਨੂੰ ਗੁਰੂ ਨੇ ਪ੍ਰਦਾਨ ਕੀਤੀ ਐ ਇਸ ਤਰ੍ਹਾਂ ਦੀ ਸਮਝ ਸਾਨੂੰ ਪ੍ਰਭੂ ਨੇ ਦਿੱਤੀ ਹਾਂਜੀ ਇਹ ਪਰਾਇ ਲੋਕ ਮਨ ਕਾ ਭਾਵੇਂ ਇਹ ਕੀ ਯੋ ਮੀਰਾ ਇਹ ਪਰਾਹੀ ਤਾਤ ਇਹ ਪਰਾਹੀ ਪੀੜਾ ਇਹ ਫਿਜ਼ੂਲ ਦੀਆਂ ਚਿੰਤਾਵਾਂ ਜਿਸ ਦੀਆਂ ਅਧਿਆ ਇੱਕ ਪਾਸੇ ਸੁੱਟੀਆਂ ਨੇ ਗੱਡਾ ਖੋਦ ਕੇ ਗੜ੍ਹ ਦਿੱਤੀਆਂ ਨੇ ਮਿਲਾਪ ਹੋ ਗਿਆ ਉਸ ਰਾਜਨ ਨਾਲ ਪ੍ਰਮਾਤਮਾ ਨਾਲ ਮਿਲਾਪ ਹੋ ਗਿਆ ਉਸ ਨਾਲ ਮਿਲ ਨਹੀਂ ਹੋ ਗਈ ਹਾਂ ਜੀ ਜਿਸ ਦਿਨ ਦਾ ਗੁਰੂ ਦਾ ਸ਼ਬਦ ਮਿੱਠਾ ਲੱਗਿਆ ਇਹਨੂੰ ਧਾਰਨ ਕੀਤਾ ਦੇਖਪਣਾ ਅਤਮ ਹੋ ਗਿਆ ਔਰ ਅੰਮ੍ਰਿਤ ਦੀ ਵਰਸ਼ਾ ਹੋ ਗਈ ਹੈ ਅੰਮ੍ਰਿਤ ਦੀ ਪ੍ਰਾਪਤੀ ਹੋ ਗਈ ਹਾਂ ਜੀ ਸਤਿ ਸ੍ਰੀ ਅਕਾਲ ਫਿਰ ਕੀ ਹੋਇਆ ਜਿਸ ਦਿਨ ਦਾ ਸ਼ਬਦ ਦਾ ਅੰਮ੍ਰਿਤ ਪਾਨ ਕੀਤਾ ਜਲ ਦੇ ਚ ਫਲ ਦੇ ਚ ਮਈਲ ਜਲ ਫਲ ਤੇ ਆਕਾਸ਼ ਦੇ ਵਿੱਚਕਾਰ ਸਭ ਜਗ੍ਹਾ RAM ਹੀ RAM ਦਿਖਾਈ ਦੇ ਰਿਹਾ ਹੈ ਰਮਈਆ ਹੀ ਰਮਈਆ ਦਿਖਾਈ ਦੇ ਰਿਹਾ ਹੈ ਕਿਸ ਨਾਲ ਵੈਰ ਤੇ ਕਿਸ ਨਾਲ ਵਿਤਕਰਾ ਇਸ ਤਰ੍ਹਾਂ ਦੀ ਦ੍ਰਿਸ਼ਟੀ ਬਣ ਗਈ ਹੈ